ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਵੈੜ ਦਿਖਾਉਣੀ ਆ, ਤਾਜ਼ੀ ਸੂਈ ਆ। ਪੂਰੀ ਜਾਣਕਾਰੀ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਵੇਗੀ। ਨੰਬਰ ਜਿਹੜੇ ਆ ਦੋਸਤੋ ਵੀਡੀਓ ਦੇ ਵਿੱਚ ਚੱਲਦੇ ਕਰ ਦੇਣੇ ਆ, ਓਨਰ ਦੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਏਰੀਆ ਦੋਸਤੋ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ। ਹਰੀਕੇ ਪੱਤਣ ਤੋਂ ਜਦੋਂ ਆਪਾਂ ਪੱਟੀ ਮੋੜ ਆਉਂਦੇ ਦੋਸਤੋ, ਰਸਤੇ ਵਿੱਚ ਸੰਗਵਾਂ ਅੱਡੇ ਤੋਂ ਤੁਸੀਂ ਸੈਦੋਂ ਤੋਂ ਸਿੱਧਾ ਜਿਹੜਾ ਪਿੰਡ ਜੌੜ ਸਿੰਘ ਵਾਲਾ ਪਹੁੰਚ ਸਕਦੇ ਹੋ। ਇਸ ਵੈੜ ਦੀ ਜੇ ਗੱਲ ਕਰੀਏ ਦੋਸਤੋ ਤਾਂ ਦੂਜਾ ਸੂਆ ਇਹ ਵੈੜ ਸੂਈ ਆ। ਅੱਜ ਤਕਰੀਬਨ 2 ਤੋਂ 3 ਦਿਨ ਦੀ ਸੂਈ ਆ। ਮਗਰ ਫੀਮੇਲ ਕਾਫ ਆ, ਮਗਰ ਵੱਛੀ ਆ। 9 ਲੀਟਰ ਬੌਲਾ ਜਿਹੜਾ ਬਿਲਕੁਲ ਰੈਡੀ ਹੈਗਾ। ਚੁਆਈ ਆਪਣੀ 2 ਡੰਗ ਦੀ, 3 ਡੰਗ ਦੀ, ਤਸੱਲੀ ਆਪਣੀ ਨਰਕ ਪਰਖਾ ਉਹ ਘਰ ਪਹੁੰਚ ਕੇ ਤੁਸੀਂ ਕਰ ਸਕਦੇ ਹੋ। ਮੁੱਲ ਜਿਹੜਾ ਦੋਸਤੋ 24,500 ਰੁਪਈਆ ਡਿਮਾਂਡ ਹੈਗੀ ਆ ਇਸ ਵੱਛੀ ਦੀ। ਸੋ ਮੁੱਲ ਤੁਸੀਂ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਪਹਿਲਾਂ ਜਿਹੜੀ ਆਪਣੀ ਨਰਕ ਪਰਖਾ ਉਹ ਕਰਨੀ ਜ਼ਰੂਰੀ ਆ ਦੋਸਤੋ। ਤਸੱਲੀ ਆ ਜਿਹੜੀ ਉਹ ਤੁਸੀਂ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਚੰਗੀ ਚੁਆਈ ਆ, ਚੰਗਾ ਮੁੱਠੀ ਵਾਲਾ ਥਣ ਲੱਗਾ ਹੈਗਾ ਦੋਸਤੋ, ਚੰਗਾ ਸੋਹਣਾ ਥਣ ਆ ਵੈੜ ਦਾ, ਬਿਲਕੁਲ ਠੰਡੀ ਸੀਲ ਸਲੱਗ ਪੂਰੀ ਹੈਗੀ ਆ ਦੋਸਤੋ। ਸਾਊ ਬਹੁਤ ਆ ਵੈੜ, ਕੋਈ ਵੀ ਬੱਚਾ ਥੱਲੇ ਬਹਿ ਕੇ ਜਿਹੜੀ ਚੁਆਈ ਆਰਾਮ ਨਾਲ ਕਰ ਸਕਦਾ ਅਤੇ ਕੋਈ ਵੀ ਕਿਸਾਨ ਭੈਣ ਭਰਾ ਕੋਈ ਵੀ ਬੜੇ ਆਰਾਮ ਨਾਲ ਚੁਆਈ ਕਰ ਸਕਦਾ। ਚੰਗੀ ਜਿਹੜੀ ਚੁਆਈ ਇਸ ਵੈੜ ਨੂੰ ਲੱਗੀ ਹੈਗੀ ਆ, ਕੋਈ ਭੂਰ ਛੱਟਾ ਕੋਈ ਫੁਹਾਰਾ ਨਹੀਂ ਹੈਗਾ ਗਾ। ਥਣ ਬਿਲਕੁਲ ਪੱਧਰ ਆ ਦੋਸਤੋ, ਲੇਵਾ ਥਣ ਬਿਲਕੁਲ ਪੱਧਰ ਆ, ਮੁੱਠੀ ਵਾਲਾ ਥਣ ਆ। ਅਤੇ ਬਾਕੀ ਜਿਹੜੀ ਚੁਆਈ ਆ, ਤੁਸੀਂ ਚੁਆਈ ਕਰਨ ਤੋਂ ਬਾਅਦ ਆਪਣੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਬਾਕੀ ਜਿਹੜਾ ਫਾਈਨਲ ਰੇਟ ਆ ਦੋਸਤੋ 24,500 ਰੁਪਈਆ ਇਸ ਦੀ ਡਿਮਾਂਡ ਆ। 24,500 ਦੇ ਵਿੱਚ ਜੋ ਵੀ ਹੋਇਆ ਬਣਦਾ ਮਾਣ ਤਾਣ ਉਹ ਵੀਰ ਦੁਆਰਾ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।